ਜਿੰਨੇ ਵੀ ਬਾਹਰ ਰਹਿੰਦੇ, ਕੀ ਕੀਹਨੂੰ ਲੱਖੜੀਆਂ ਦਾ ਇੰਤਜ਼ਾਰ ਰਹਿੰਦਾ ਵੀ ਉਹਦੀ ਭੈਣ ਨੇ ਭੇਜੀਆਂ। ਮੇਰੀ ਭੈਣ ਨੇ ਮੈਨੂੰ ਲੱਖੜੀਆਂ ਭੇਜਤੀਆਂ। ਅੱਗੇ ਮੈਂ ਪਾਨਾ ਵੀਡੀਓ। ਆ ਮੈਂ ਬੰਨ੍ਹਣ ਲੱਗਿਆ ਗੱਡੀ ਨੂੰ। ਆ ਕਿਹੜੇ ਕਿਹੜੇ ਬੰਦੇ ਸੀਗੇ ਉੱਥੇ ਆਪਣੀ ਗੱਡੀਆਂ ਕਾਰਾਂ ਨੂੰ ਲੱਖੜੀਆਂ ਬੰਨ੍ਹਦੇ ਸੀਗੇ? Thank you ਮੇਰੀ ਇਹ ਭੈਣੇ, ਤਾਂ ਮੈਨੂੰ ਲੱਖੜੀਆਂ ਭੇਜੀਆਂ, ਹਰ ਸਾਲ ਭੇਜਦੀ ਹੈ। ਤੇ ਉਹ ਤਾਂ ਲੱਖੜੀਆਂ ਵਾਲੇ ਦਿਨ ਬੰਨਾਂਗੇ। ਆ ਮੈਂ ਕਿਹਾ ਹੁਣ ਅੱਜ ਆਪਾਂ ਗੱਡੀ ਨੂੰ ਬੰਨ੍ਹ ਦਈਏ ਰਾਣੀ ਸੰਦਰ ਨੂੰ। ਤੇ ਕੀ ਕੀਹਨੂੰ ਆਪਣੀਆਂ ਭੈਣਾਂ ਦੀ ਲੱਖੜੀਆਂ ਦਾ ਇੰਤਜ਼ਾਰ ਰਹਿੰਦਾ? ਤੇ ਲੱਖੜੀਆਂ ਮੈਨੂੰ ਭੇਜੀਆਂ, ਸਾਰਾ ਸਮਾਨ ਜਸ ਫਤਿਹ ਜੋਗਾ ਭੇਜਿਆ, ਕੱਪੜੇ, ਚਾਕਲੇਟਾਂ, ਸਾਰਾ ਕੁਛ ਉਹਦੇ ਜੋਗਾ ਭੇਜਿਆ। ਮੈਨੂੰ ਸਿਰਫ ਤਾਂ ਲੱਖੜੀਆਂ ਭੇਜੀਆਂ। ਇੱਕ ਮੇਰੀ ਭੈਣ ਇਟਲੀ 'ਚ ਰਹਿੰਦੀ ਹੈ, ਇੱਕ ਮੇਰੀ ਭੈਣ ਉਰੇ ਸਿਡਨੀ 'ਚ ਰਹਿੰਦੀ ਹੈ। ਮੈਂ ਦੋਵੇਂ ਇਕੱਠੀਆਂ ਭੇਜ ਦਿੰਦੀ ਹਾਂ। ਇਟਲੀ ਵਾਲੀ ਨੂੰ ਕਹਿ ਦਿੰਦੀ ਵੀ ਤੂੰ ਹੀ ਭੇਜ ਦੇ ਉਰੇ ਤੋਂ ਨਾ। ਪਤਾ ਨਹੀਂ ਕਿ ਕਿਹੜੀਆਂ ਲੱਖੜੀਆਂ ਹੋਣਗੀਆਂ ਜਿੱਦਣ ਤਿੰਨੇ ਇਕੱਠੇ ਹੋਵਾਂਗੇ ਤੇ ਬੰਨ੍ਹ ਕੇ ਜਾਵਾਂਗੇ। ਜਦ ਛੋਟੇ ਹੁੰਦੇ ਸੀ, ਸਕੂਲ ਨੂੰ ਜਾਣੇ ਤੋਂ ਪਹਿਲਾਂ ਬੰਨ੍ਹ ਕੇ ਜਾਂਦੇ ਸੀ। ਸਕੂਲ ਤੋਂ ਛੁੱਟੀ ਨਹੀਂ ਹੁੰਦੀ ਲੱਖੜੀ ਵਾਲੇ ਦਿਨ, ਤੇ ਉਹ ਹੋ ਜਾਂਦਾ ਸੀਗਾ ਆਪਣਾ 2 ਘੰਟੇ ਲੇਟ ਹੋ ਜਾਂਦਾ ਸੀਗਾ ਸਕੂਲ ਸਾਡਾ। ਚਲੋ ਅੱਗੇ ਮੈਂ ਪੂਰੀ ਵੀਡੀਓ ਪਾਉਂਦਾ ਵੀ ਉਹਨੇ ਕਿਆ ਕਿਆ ਭੇਜਿਆ ਸੀਗਾ। Thank you ਭੈਣੇ। ਆ ਮੈਂ ਬੰਨ੍ਹਤੀ ਟੈਕਸੀ 'ਚ ਲੱਖੜੀ ਤੇ ਦੂਈ ਗੱਡੀ 'ਚ ਵੀ ਬੰਨ੍ਹ ਲਈ। ਅੱਜ ਤੇਰੀਆਂ ਲੱਖੜੀਆਂ ਆ ਗਈਆਂ। ਓਏ, ਕਿੰਨੀਆਂ ਚਾਕਲੇਟਾਂ ਭੇਜਤੀਆਂ ਫਤਿਹ ਜੋਗੀਆਂ। ਕਲਰ ਵੀ ਆ ਗਏ ਜਸ ਫਤਿਹ ਜੋਗੇ। ਜਸ ਫਤਿਹ, ਵੀਰ ਜੀ ਨੇ ਤੇਰੇ ਜੋਗਾ ਕਾਰਡ ਵੀ ਭੇਜਿਆ, ਦੇਖੋ। ਜਸ ਫਤਿਹ ਨੇ ਕਿਆ ਭੇਜਿਆ ਤੁਹਾਡੇ ਜੋਗਾ? ਹੈਪੀ ਲੱਖੜੀ, ਲੰਚ ਵੀ ਕਰ। ਦੇਖ ਕਿਆ ਲਿਖਿਆ ਆ, ਪੜ੍ਹ ਕੇ ਦੱਸ ਮੈਨੂੰ, ਮੈਨੂੰ ਆਂਦਾ ਨਹੀਂ ਪੜ੍ਹਨਾ। ਦੇਖ। Hello man, Jas Fateh, how are you? ਆ ਦੇਖ, ਅੱਗੇ ਪੜ੍ਹ। ਇਹ ਨਹੀਂ, ਇਹ ਨਹੀਂ ਖੋਲ੍ਹਣੇ ਹਜੇ। ਓ, ਕਿੰਨੀਆਂ ਲਾਲੀਆਂ ਆ ਗਈਆਂ। ਕਿੱਡੀ ਚਾਕਲੇਟ, ਕਿੱਡੀ ਚਾਕਲੇਟ ਆ ਦੇਖ। ਨਵੇਂ ਕੱਪੜੇ ਵੀ ਆ ਗਏ, ਲੱਖੜੀਆਂ ਆ ਗਈਆਂ ਓਏ, ਮੇਰੀ ਭੈਣ ਨੇ ਭੇਜੀਆਂ ਸਿਡਨੀ ਤੇ। ਆ ਫਤਿਹ ਨੂੰ ਕੜਾ ਆ ਗਿਆ। ਬੂਈ ਨੇ ਕਿੰਨਾ ਕੁਛ ਭੇਜਿਆ ਫਤਿਹ ਨੂੰ। ਇਹ ਤਾਂ ਬਹੁਤ ਕੁਛ ਹੈ ਓਏ। ਯੇ, ਫਤਿਹ ਜੋਗੇ ਤਾਂ ਬਹੁਤ ਕੁਛ ਭੇਜਤੇ ਆ ਬਾਈ। ਕਿੰਨੇ ਕੱਪੜੇ, ਸੋਹਣੇ ਸੋਹਣੇ ਕੱਪੜੇ ਪਾ ਲਏ ਕਰ ਹੁਣ। ਆਏ ਹਾਏ, ਇੰਨੀ ਸ਼ਾਪਿੰਗ ਕਰਤੀ। ਮੈਂ ਹੀ ਕੱਢੂੰਗਾ, ਮੈਂ ਹੀ ਕੱਢੂੰਗਾ। ਜਸ ਫਤਿਹ ਦੀ ਕਾਰ ਵੀ ਆ ਗਈ ਓਏ। ਹੋਰ ਕੀ ਹੈ ਜਸ ਫਤਿਹ ਤੇਰੇ ਜੋਗਾ? ਬੁੱਕ, ਕਲਰ ਕਰਨੇ ਵਾਲੀ ਬੁੱਕ। ਓਏ ਹੋਏ ਹੋਏ ਹੋਏ। ਇੱਕ ਹੋਰ ਕੁਛ ਆ ਹੁਣ, ਇੱਕ ਹੋਰ ਹੈ, ਉਹ ਪਾਪਾ ਲੈ ਲਵੇ।
ਓਏ, ਕਿੰਨਾ ਕੁਝ ਭੇਜਿਆ ਬੂਈ ਨੇ।
ਅਲੀ ਫੇਰ।
ਏ ਆ ਕੀ ਆਇਆ ਕਿ ਉਹ ਪਤਾ ਹੈ ਜਸਪ੍ਰੀਤ ਨੂੰ। ਆ ਕੀ ਆਇਆ, ਆ ਕੀ ਆ ਕੀ ਆ ਕੀ?
ਮੀ ਮੀ ਚਾਚੀ ਚੋਦਾ।
Thank you Raju.
ਉਹ ਪਈ ਆ, ਉਹ ਪਈ ਆ, ਉਹ ਪਈ ਪਿੱਛੇ।
ਮੇਰੀ ਭੈਣ ਨੇ ਸਿਡਨੀ ਤੇ ਭੇਜੀਆਂ ਲੱਖੜੀਆਂ।
ਲੱਗ ਗਿਆ, ਲੱਗ ਗਿਆ।
ਸਾਰੇ ਗਿਫਟ ਭੇਜੇ ਫਤਿਹ ਨੂੰ।
ਆ ਜਾ ਇੱਧਰ ਨੂੰ ਆ ਬਾਹਰ।
ਕੱਪੜੇ ਭੇਜੇ ਫਤਿਹ ਨੂੰ, ਕਲਰ ਭੇਜੇ ਫਤਿਹ ਨੂੰ, ਬੁੱਕਾਂ। ਇੰਨੀਆਂ ਲੌਲੀਆਂ ਕਿਆ ਕਰਨੀਆਂ ਤੀਆਂ ਬਈ? ਆ ਕੜਾ ਪਾ ਲਓ, ਕੜਾ, ਕੜਾ ਕਿੰਨਾ ਸੋਹਣਾ ਭੇਜਿਆ ਦੇਖੋ, ਕੜਾ ਪਾ ਲਓ ਹੱਥ 'ਚ, ਹੁਣ ਬਾਰੇ ਕਰਿਓ। ਪੂਰਾ ਖੁਸ਼ ਹੋ ਗਿਆ।
ਮਮਾ nobody.
ਇੰਨਾ ਕੁਝ ਭੇਜਿਆ ਨਾ।